ਜੋ ਸੁਪਰੀਮ ਕੋਰਟ ਦੇ ਆਏ, ਜਿਨ੍ਹਾਂ ਕਰਕੇ ਸਾਨੂੰ ਕੁਝ ਰਾਹਤ ਮਿਲੀ। ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀ, ਜਦੋਂ ਕਿਸੇ ਨੂੰ ਕੋਈ ਕੋਟੇ ਦਾ ਬੈਨੀਫਿਟ ਦਿੱਤਾ ਜਾਂਦਾ ਸੀ, ਉਹ ਇੱਕ ਵਾਰੀ ਅੱਗੇ ਲੰਘ ਗਿਆ। ਮੰਨ ਲਓ ਅਸੀਂ ਫੋਰ ਐਗਜ਼ਾਮਪਲ ਦੋ ਜਣੇ ਆ, ਮੈਂ ਰਿਜ਼ਰਵ ਕੈਟਾਗਰੀ ਦਾ, ਜਨਰਲ ਦੇ ਨੇ, ਮੈਨੂੰ ਕੋਟੇ ਦਾ ਬੈਨੀਫਿਟ ਮਿਲ ਗਿਆ। ਮੈਂ ਪ੍ਰਾਇਮਰੀ ਪੋਸਟਾਂ ਦੀ ਗੱਲ ਕਰਦਾ, ਉਹਦੇ ਚਾਰ ਪੋਸਟਾਂ ਹੁੰਦੀਆਂ। ਪਹਿਲਾਂ ਜੇਬੀਟੀ ਦੀ ਹੁੰਦੀ ਹੈ, ਦੂਜੀ ਹੈਡ ਟੀਚਰ ਦੀ ਹੈ, ਤੀਜੀ ਸੀਐਸਟੀ ਦੀ ਹੈ, ਚੌਥੀ ਬੀਪੀਓ ਦੀ ਹੈ, ਜਿਹਨੂੰ ਆਪਾਂ ਬੀਓ ਕਹਿ ਦਿੰਦੇ ਹਾਂ। ਮੈਨੂੰ ਕੋਟੇ ਦਾ ਬੈਨੀਫਿਟ ਮਿਲ ਗਿਆ, ਮੈਂ ਹੈਡ ਟੀਚਰ ਇਹਨਾਂ ਤੋਂ ਪਹਿਲਾਂ ਬਣ ਗਿਆ। ਮੁੜ ਕੇ ਜਿਹੜੀ ਹੈਡ ਟੀਚਰ ਦੀ ਸੀਨੀਅਰਤਾ ਬਣਦੀ ਸੀ, ਉਹਦੇ ਚ ਵੀ ਦਾਗ ਹੈ ਜਿਹੜਾ ਇਹਨਾਂ ਦੀ ਜੌਬ ਤੇ ਨਹੀਂ ਲੱਗਿਆ। ਸਾਫ ਸੁਥਰੀ ਜੌਬ ਕਰਕੇ, ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਤਨਦੇਹੀ ਦੇ ਨਾਲ, ਤੇ ਮੈਡਮ ਉਪਿੰਦਰਜੀਤ ਕੌਰ ਸੀ, ਉਹਨਾਂ ਨੇ ਵੀ ਇਹਨਾਂ ਨੂੰ ਦੇਖਦੇ ਹੋਏ, ਉਦੋਂ ਆਪਣੇ ਮੰਤਰੀ ਸੀ, ਇਹਨਾਂ ਨੂੰ ਨਾਲ ਰੱਖਿਆ ਉਹਨਾਂ ਨੇ। ਤੇ ਇਹੋ ਜਿਹੇ ਅਫਸਰ ਆ ਜਿਹੜੇ ਬਹੁਤ ਘੱਟ ਮਿਲਦੇ ਆ। ਤੇ ਸੋ ਅਸੀਂ ਅੱਜ ਤੁਹਾਨੂੰ ਸਰ ਰੋਸ਼ਨ ਲਾਲ ਜੀ ਇੱਥੇ ਆਉਣ ਤੇ ਜੀ ਆਇਆਂ, ਤੇ ਬਹੁਤ ਅਸੀਂ ਭਾਗਾਂ ਵਾਲੇ ਆ ਕਿ ਤੁਸੀਂ ਦਰਸ਼ਨ ਦਿੱਤੇ। ਤੇ ਆਪਾਂ ਗੱਲ ਕਰ ਰਹੇ ਹਾਂ ਰਿਜ਼ਰਵੇਸ਼ਨ ਦੀ। ਉਹ ਜਿਹੜਾ ਸਮਾਂ ਸੀ, ਫਿਰ ਉਹ ਸਾਨੂੰ ਜਿਹੜੇ ਸੁਪਰੀਮ ਕੋਰਟ ਦੇ ਫੈਸਲੇ ਆਏ, ਉਹਨਾਂ ਨੇ ਕੁਛ ਰਾਹਤ ਦਿੱਤੀ, ਪਰ ਉਹਨਾਂ ਚੋਂ ਬਹੁਤ ਸਾਰੇ ਫੈਸਲੇ ਹਜੇ ਵੀ ਸਰਕਾਰਾਂ ਜਿਹੜੀਆਂ ਲਾਗੂ ਨਹੀਂ ਕਰ ਰਹੀਆਂ, ਕਿਉਂਕਿ ਉਹਦੇ 'ਚ ਫਿਰ ਕੀ ਹੁੰਦਾ, ਅਮੈਂਡਮੈਂਟ ਤਾਂ ਸਰਕਾਰ ਨੇ ਕਰਨੀ ਹੁੰਦੀ ਹੈ। ਪਚਾਸੀ ਅਮੈਂਡਮੈਂਟ ਬਾਰੇ ਤੁਸੀਂ ਸੁਣਿਆ ਹੋਣਾ, ਬੜਾ ਰੌਲਾ ਪਿਆ, ਹੁਣ ਵੀ ਪਈ ਜਾਂਦਾ, ਲਾਗੂ ਕਰੋ ਜੀ, ਲਾਗੂ ਕਰੋ ਜੀ, ਲਾਗੂ ਕਰੋ ਜੀ। ਉਹ ਕਹਿੰਦੇ ਵੀ ਜਿਹੜੇ ਇਹ ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਆ, ਇਹਨਾਂ ਨੂੰ ਫਿਰ ਬਦਲੋ। ਧੱਕਾ ਯਾਨੀ ਕਿ ਬਹੁਤ ਹੱਦ ਤੱਕ ਨਾ ਸਹਿਣ ਯੋਗ। ਫਿਰ ਅਸੀਂ ਜਿਹੜੀ ਰਣਜੀਤ ਜੀ ਗੱਲ ਕਰਕੇ ਗਏ ਨੇ, ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਕਾਂਗਰਸ ਸਰਕਾਰ ਜਾਣ ਲੱਗੀ ਤੇ ਅਸੀਂ ਚੰਨੀ ਸਾਹਿਬ ਦੇ ਹਲਕੇ ਚਮਕੌਰ ਸਾਹਿਬ ਦੇ ਵਿੱਚ ਲੜੀਵਾਰ ਭੁੱਖ ਹੜਤਾਲ ਜਿਹੜੀ ਕਿ ਇੱਕ ਮਹੀਨਾ ਸਾਡੀ ਪੂਰੀ ਚੱਲੀ, ਉਹਦੇ 'ਚ ਅਸੀਂ ਕਾਮਯਾਬ ਹੋਏ। ਸਰਕਾਰ ਮੰਨੀ ਕਿ ਤੁਹਾਡੀ ਮੰਗ ਹੈ ਜਿਹੜੀ ਬਿਲਕੁਲ ਜਾਇਜ਼ ਹੈ, ਤੇ ਉਹਨਾਂ ਨੇ ਜਿਹੜਾ ਜਨਰਲ ਕੈਟਾਗਰੀ ਕਮਿਸ਼ਨ ਦਾ ਗਠਨ ਹੈ ਜਿਹੜਾ ਉਹ ਕਰਤਾ, ਉਹਦਾ ਨੋਟੀਫਿਕੇਸ਼ਨ ਹੋ ਗਿਆ ਸੀ। ਇੱਕ ਇਹ ਵੀ ਇੱਥੇ ਦੱਸਣਯੋਗ ਹੈ ਕਿ ਇਕੱਲੀ ਪੰਜਾਬ ਸਰਕਾਰ ਨੇ ਨਹੀਂ ਕੀਤਾ, ਗੁਜਰਾਤ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਬੜੇ ਵਧੀਆ ਤਰੀਕੇ ਨਾਲ ਚੱਲ ਰਿਹਾ, ਉਹਦਾ ਕਿਸੇ ਨੂੰ ਹੋਰ ਨੂੰ ਕੋਈ ਨੁਕਸਾਨ ਨਹੀਂ ਹੈ। ਸਾਡੇ ਖਾਸ ਕਰਕੇ ਮੈਂ ਪੱਤਰਕਾਰ ਵੀਰਾਂ ਨੂੰ ਦੱਸਣਾ ਚਾਹੁੰਦਾ, ਇਹਨੂੰ ਨਾ ਲਾਗੂ ਕਰਨ ਦੇ ਵਿੱਚ ਸਾਡੇ ਫਾਈਨਾਂਸ ਮਿਨਿਸਟਰ ਨੇ ਜਿਹੜੇ ਹਰਪਾਲ ਸਿੰਘ ਚੀਮਾ ਜੀ, ਉਹ ਮੁੱਖ ਸਮੱਸਿਆ ਬਣੇ ਹੋਏ ਨੇ। ਉਹ ਇਕੱਲਾ ਹੀ ਬੰਦਾ ਜਿਹੜਾ, ਦੂਜੇ ਦੋ ਜਨਰਲ ਵਾਲੇ ਬੋਲਦੇ ਨਹੀਂ। ਉਹਦੇ 'ਚ ਕਮੇਟੀ ਬਣੀ ਹੋਈ ਹੈ, ਇੱਕ ਅਮਨ ਅਰੋੜਾ ਜੀ ਹੈ, ਦੂਜੇ ਕੁਲਦੀਪ ਧਾਲੀਵਾਲ ਜੀ ਮੰਤਰੀ ਨੇ।
ਤੇ ਇਹ ਇਕੱਲਾ ਹੀ ਜਿਹੜਾ ਹੈਗਾ ਉਹਨਾਂ ਨੂੰ ਦਬਾ ਕੇ ਰੱਖਿਆ ਹੋਇਆ ਵਾ, ਇਹ ਇਕੱਲਾ ਹੀ ਲਾਗੂ ਨਹੀਂ ਹੋਣ ਦਿੰਦਾ। ਦੋ ਹਜ਼ਾਰ ਬਾਈ ਦੀ ਸਰਕਾਰ ਜਦੋਂ ਬਣੀ, ਉਹ ਤੋਂ ਪਹਿਲਾਂ ਕਮਿਸ਼ਨ ਕਾਂਗਰਸ ਬਣਾ ਗਈ ਸੀ, ਚੇਅਰਮੈਨ ਵੀ ਲਾਤਾ ਤਾ ਉਹਨਾਂ ਨੇ, ਵਾਈਸ ਚੇਅਰਮੈਨ ਵੀ ਲੱਗ ਗਿਆ ਸੀ, ਇੱਕ ਮੈਂਬਰ ਵੀ ਲਾਤਾ ਸੀ, ਤਿੰਨ ਲਾਤੇ। ਉਹਨੇ ਨਕੋਦਰ ਤੋਂ ਚੋਣ ਲੜ ਲਈ, ਅਸਤੀਫਾ ਦੇਣਾ ਪੈ ਗਿਆ ਤੇ ਮੁੜ ਕੇ ਹੁਣ ਦੇਖ ਲਓ ਜੀ ਤਿੰਨ ਸਾਲ ਦਾ ਸਮਾਂ ਜਿਹੜਾ ਲੰਘ ਗਿਆ। ਤੇ ਜਿਹੜੀ ਸਰਕਾਰ ਨੂੰ ਅਸੀਂ ਬੜੇ ਚਾਵਾਂ ਦੇ ਨਾਲ, ਮੈਂ ਬਾਹਰ ਵੀ ਗੱਲ ਕਰਕੇ ਆਇਆ ਕਿ ਇਹ ਸਰਕਾਰ ਦੇ ਵਿੱਚ ਜਿਹੜੀ ਸਰਕਾਰ ਬਣਾਉਣ 'ਚ ਹੱਥ ਸੀ, ਇਹਦੇ 'ਚ ਕਿਸਾਨਾਂ ਤੇ ਮੁਲਾਜ਼ਮਾਂ ਦਾ ਸਭ ਤੋਂ ਵੱਡਾ ਹੱਥ। ਤੇ ਸਾਨੂੰ ਕੀ ਪਤਾ ਸੀ ਕਿ ਸਾਡੀਆਂ ਜੜ੍ਹਾਂ ਵੱਢਣਗੇ, ਤੇ ਹੁਣ ਆਪਾਂ ਨੂੰ ਪਤਾ ਲੱਗ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਲੋਕਾਂ ਦਾ, ਜਿਹੜੇ ਲੋਕ ਦੇਖੋ ਬਾਈ ਜੀ ਬੈਠੇ ਬੜੇ ਖੁੱਲ੍ਹ ਕੇ ਸਾਡੇ ਨਾਲ ਗੱਲਾਂ ਕਰਦੇ ਰਹੇ ਪਿਛਲੇ ਸਮੇਂ 'ਚ ਵੀ, ਹੁਣ ਵੀ ਕਰਨਗੇ। ਇਹ ਜਿਹੜੀ ਗੱਲ ਕਹਿੰਦੇ ਨੇ।
ਰਿਜ਼ਰਵੇਸ਼ਨ, ਰਿਜ਼ਰਵੇਸ਼ਨ ਲਗਾ, ਕਿਉਂ ਕਿਸੇ ਮੌਕੇ ਅਸੀਂ ਡਾਟੇ ਲਏ ਸੀਗੇ ਕਿ ਰਿਜ਼ਰਵ ਕੈਟਾਗਰੀ ਨੂੰ ਕਿੰਨੇ ਪਰਸੈਂਟ ਰਿਜ਼ਰਵੇਸ਼ਨ ਮਿਲਦੀ, ਕਿੰਨੇ ਲੋਕਾਂ ਨੂੰ? ਸਿਰਫ ਇੱਕ ਪਰਸੈਂਟ ਹੈ। ਬਾਕੀ ਜਿਹੜੇ ਜਿੰਨੇ ਗਰੀਬ ਹੈ, ਜਿਹੜੇ ਖੇਤਾਂ 'ਚ ਕੰਮ ਕਰਦੇ ਹੈ, ਜਿਹੜੇ ਮਜ਼ਦੂਰ ਹੈ, ਜਿਹੜੇ ਕਿ ਜਿਵੇਂ ਹੁਣ ਬਦਾਨ ਸਾਹਿਬ ਨੇ ਕਿਹਾ ਸੀ, ਅਸੀਂ ਤਿੰਨ ਪ੍ਰਧਾਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੇ ਨਾਲ ਮਜ਼ਦੂਰ ਵੀ ਹੈ। ਅਸੀਂ ਉਹਨਾਂ ਮਜ਼ਦੂਰਾਂ ਨੂੰ ਤਾਂ ਦਬਾਉਣਾ ਚਾਹੁੰਦੇ ਹਾਂ। ਜੇਕਰ ਗਰੀਬ ਹੈ ਜਿਹੜੇ, ਉਹਨਾਂ ਤੱਕ ਤਾਂ ਰਿਜ਼ਰਵੇਸ਼ਨ ਦਾ ਲਾਭ ਜਾਂਦਾ ਹੀ ਨਹੀਂ। ਇਹ ਤਾਂ ਇੱਕ ਪਰਸੈਂਟ ਉੱਪਰਲੇ ਆ, ਉਹੀ ਐਮ ਐਲ ਏ ਦੀਆਂ, ਐਮ ਪੀ ਦੀਆਂ ਸੀਟਾਂ ਲੜਦੇ ਆ, ਉਹੀ ਹੋਰ ਰਾਜਨੀਤਿਕ ਅਹੁਦਿਆਂ ਤੇ ਆਉਂਦੇ ਆ, ਉਹੀ ਅੱਗੇ I S P C S ਦੀਆਂ ਪੋਸਟਾਂ ਲੈਂਦੇ ਆ। ਜਿਹੜਾ ਗਰੀਬ ਵਿਚਾਰਾ ਰੋਟੀ ਖਾ ਕੇ ਜਾਂ ਢਿੱਡੋਂ ਭੁੱਖਾ ਪਿਆ ਤੇ ਉੱਥੇ ਜਾ ਕੇ ਰੋਟੀ ਖਾ ਲੈਂਦਾ ਹੈ, ਉਹਨਾਂ ਨੂੰ ਤਾਂ ਕੁਛ ਮਿਲਦਾ ਹੀ ਨਹੀਂ। ਇਸ ਕਰਕੇ ਉਹ ਸਾਡੇ ਆਪਦੇ ਆ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਬੋਲਦੇ। ਸਿਰਫ ਜਿਹੜੇ ਭਵਿੱਖੂ ਆ ਉੱਪਰਲੇ ਰਾਜਨੀਤਿਕ ਪਾਰਟੀਆਂ ਤੇ ਉਹਨਾਂ ਦੇ ਕੁਛ ਲੱਖ ਜਿਹੜੇ ਉਹਨਾਂ ਨੇ ਖੜੇ ਕੀਤੇ ਹੋਏ ਆ, ਉਹੀ ਉਹ ਰਿਜ਼ਰਵੇਸ਼ਨ ਦਾ ਜਾਂ ਹੋਰ ਸਹੂਲਤਾਂ ਦਾ ਫਾਇਦਾ ਲੈ ਰਹੇ ਆ। ਗਰੀਬ ਨੂੰ ਭਾਵੇਂ ਰਿਜ਼ਰਵੇਸ਼ਨ ਕੈਟਾਗਰੀ ਦਾ ਵੀ ਹੋਵੇ, ਉਹਨੂੰ ਕੱਖ ਨਹੀਂ ਮਿਲਦਾ। ਇਸ ਕਰਕੇ ਇੱਕ ਸਪਸ਼ਟ ਹੈ ਬਈ ਅਸੀਂ ਕਿਸੇ ਜਾਤ ਦੇ ਵਿਰੋਧੀ ਨਹੀਂ, ਅਸੀਂ ਗਰੀਬ ਦੇ ਹੱਕ ਹੱਕਦਾਰ ਹਾਂ, ਅਸੀਂ ਗਰੀਬ ਦਾ ਹੱਕ ਮੰਗਦੇ ਹਾਂ। ਕਮਿਊਨਿਸਟ ਲੋਕ ਜਿਹੜੇ ਸੀਗੇ, ਚੇਂਜ ਹੈਗੇ ਆ, ਉਹ ਕਹਿੰਦੇ ਜ਼ਿੰਦਗੀ ਦਾ ਆਧਾਰ ਹੈ ਜਿਹੜਾ ਆਰਥਿਕਤਾ, ਤੇ ਜੇ ਆਰਥਿਕਤਾ ਜ਼ਿੰਦਗੀ ਦਾ ਆਧਾਰ ਹੈ ਤਾਂ ਉਹਨਾਂ ਨੇ ਅੱਜ ਤੱਕ ਕਾਮਰੇਡਾਂ ਨੇ ਇਹ ਆਵਾਜ਼ ਕਿਉਂ ਨਹੀਂ ਉਠਾਈ ਜਿਹੜੀ ਰਿਜ਼ਰਵੇਸ਼ਨ ਹੈ ਉਹ ਗਰੀਬਾਂ ਨੂੰ ਮਿਲਣੀ ਚਾਹੀਦੀ ਹੈ, ਉਹ ਲੋੜਵੰਦਾਂ ਨੂੰ ਮਿਲਣੀ ਚਾਹੀਦੀ ਹੈ। ਜਿਹੜੇ ਸਰਮਾਏਦਾਰ ਹੈ, ਜਿਨ੍ਹਾਂ ਨੂੰ ਇਨਕਮ ਟੈਕਸ ਲੱਗਦਾ ਹੈ, ਉਹ ਤਾਂ ਆਪਦਾ ਰਿਜ਼ਰਵੇਸ਼ਨ ਚ ਆਉਂਦੇ ਹੀ ਨਹੀਂ।
ਇਸ ਕਰਕੇ ਸਾਡੀ ਲਗਾਤਾਰ ਜਦੋਜਹਿਦ ਇਹ ਹੈ। ਭਗਤ ਸਿੰਘ ਨੇ ਇੱਕ ਗੱਲ ਕਹੀ ਸੀ ਕਿ ਇੱਥੇ ਇੱਕ ਯੁੱਧ ਚੱਲ ਰਿਹਾ ਹੈ, ਉਸ ਯੁੱਧ ਦੇ ਵਿੱਚ ਇਹ ਲਗਾਤਾਰ ਯੁੱਧ ਚੱਲੀ ਜਾਂਦਾ, ਇਹਨੂੰ ਕੋਈ ਖਤਮ ਨਹੀਂ ਕਰ ਸਕਦਾ, ਕਿਉਂਕਿ ਇੱਕ ਚੰਗਿਆਈ ਹੈ, ਇੱਕ ਬੁਰਿਆਈ ਹੈ। ਅਸੀਂ ਹਿੱਸਾ ਕਿਹਦਾ ਬਣਨਾ? ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਨੀਚਾਂ ਅੰਦਰ ਨੀਚ ਜਾਤ ਕਿਹਾ, ਉਹ ਜਾਤ ਨੂੰ ਨਹੀਂ ਕਿਹਾ, ਉਹ ਗਰੀਬ ਨੂੰ ਕਿਹਾ। ਇਸ ਕਰਕੇ।
ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਜੀ ਆਇਆਂ ਨੂੰ ਆਖਦਾ ਤੇ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਨੇਕ ਕਾਰਜ ਲਈ ਆਪਣਾ ਸਮਾਂ ਕੱਢਿਆ ਔਰ ਮੈਂਬਰਾਂ ਦੇ ਵਿਚਾਰਾਂ ਨੂੰ ਬਹੁਤ ਧਿਆਨਪੂਰਵਕ ਸੁਣਿਆ। ਤਾਂ ਸਰਕਾਰ ਵੀ ਸਾਡੇ ਲਈ ਕੁਝ ਨਹੀਂ ਕਰਦੀ। ਤਾਂ ਇਸ ਤੋਂ ਬਿਨਾਂ ਇਹ ਦੇਖੋ ਵੀ ਜਿਹੜੇ ਸਾਡੇ ਬੱਚੇ ਮੰਨ ਲਓ ਸਰਕਾਰੀ ਸਕੂਲ 'ਚ ਆਪਣੀ ਮਿਹਨਤ ਨਾਲ ਪੜ੍ਹ ਕੇ ਵਧੀਆ ਪਰਸੈਂਟੇਜ ਲੈ ਗਏ, ਉਹ ਨਿਰਾਸ਼ ਉਦੋਂ ਹੋ ਜਾਂਦੇ ਨੇ ਜਦੋਂ ਮੰਨ ਲਓ ਕੋਈ ਐਮ ਬੀ ਬੀ ਐਸ ਆ ਜਾਂ ਆਈ I T ਆ, ਵਧੀਆ ਕੋਰਸ ਆ, ਜਿਹਨਾਂ ਨੇ ਐਡਮਿਸ਼ਨ ਲੈਣੀ, ਪਚਾਸੀ ਵਾਲਾ ਜਨਰਲ ਕੈਟਾਗਰੀ ਵਾਲਾ ਰਹਿ ਜਾਂਦਾ ਤੇ ਪੈਂਤੀ ਚਾਲੀ ਪਰਸੈਂਟ ਵਾਲਾ ਲੱਗ ਜਾਂਦਾ, ਤਾਂ ਕਿੰਨੀ ਨਿਰਾਸ਼ਤਾ ਫੈਲਦੀ ਆ ਉਹਨਾਂ ਬੱਚਿਆਂ ਦੇ ਵਿੱਚ। ਤੇ ਤੁਸੀਂ ਕੋਟਾ ਦੀਆਂ ਖਬਰਾਂ ਸੁਣਦੇ ਹੋ ਕਿ ਉਹ ਥੋੜ੍ਹੀ ਥੋੜ੍ਹੀ ਪਰਸੈਂਟੇਜ ਦਾ ਕਿੰਨਾ ਪ੍ਰੈਸ਼ਰ ਆ ਬੱਚਿਆਂ ਤੇ, ਤੇ ਐਡੀ ਐਡਾ ਜਦੋਂ ਵਿਤਕਰਾ ਹੋ ਜਾਂਦਾ ਫਿਰ ਉਹ ਉਹਨਾਂ ਬੱਚਿਆਂ ਤੇ ਕੀ ਬੀਤਦੀ ਆ। ਫਿਰ ਜਿਹੜੇ ਨੌਕਰੀ ਲੈ ਗਏ ਉਹ ਤਰੱਕੀਆਂ ਲਈ ਉੱਥੇ ਨਿਰਾਸ਼ਤਾ ਫੈਲੀ ਹੋਈ ਆ। ਮਤਲਬ ਜਦੋਂ ਤੱਕ ਅਸੀਂ ਆਪਣੀ ਆਵਾਜ਼ ਬੁਲੰਦ ਨਹੀਂ ਕਰਾਂਗੇ, ਆਪਣੀ ਗਿਣਤੀ ਨਹੀਂ ਦਿਖਾਵਾਂਗੇ, ਸਾਡੇ ਨਾਲ ਧੱਕਾ ਅੱਗੇ ਅੱਗੇ ਵਧੀ ਜਾਣਾ। ਹੁਣ ਤਾਂ ਆਵਾਜ਼ ਇਹ ਉੱਠਦੀ ਆ ਕਿ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ ਉਹਦੇ ਵਿੱਚ ਵੀ ਰਿਜ਼ਰਵੇਸ਼ਨ ਕਰ ਦਿਓ, ਤੁਸੀਂ ਸੁਣਦੇ ਰਹਿੰਦੇ ਹੋ। ਤੁਸੀਂ ਜੇ ਨਾ ਮਤਲਬ ਇਸ ਨੂੰ ਰੋਕਿਆ ਤਾਂ ਇਹੀ ਵਿਤਕਰਾ ਤੁਹਾਡੇ ਨਾਲ। ਹੁਣ ਪੋਲੀਟੀਕਲੀ ਵੀ ਆਪਾਂ ਨੇ ਵਿਚਾਰਾਂ ਸੁਣ ਲਈਆਂ, ਤੁਸੀਂ ਕਿਹੜੇ ਪਾਸੇ ਜਾਓਗੇ? ਤੁਸੀਂ ਜਿੱਥੇ ਵੀ ਜਾਓਗੇ ਇਹ ਚੀਜ਼ ਨੇ ਤੁਹਾਨੂੰ ਘੇਰ ਲੈਣਾ। ਤਾਂ ਗੱਲ ਗੱਲ ਇੰਨੀ ਹੋਆ ਕਿ ਬਈ ਜਾਗਰੂਕ ਹੋਈਏ, ਜਾਗਰੂਕ ਕਰੀਏ ਲੋਕਾਂ ਨੂੰ, ਤੇ ਜਦੋਂ ਵੀ ਕੋਈ ਅਜਿਹੀ ਕਾਲ ਆਉਂਦੀ ਆ ਜਨਰਲ ਕੈਟਾਗਰੀ ਨਾਲ ਸੰਬੰਧਿਤ ਜਾਂ ਸਾਡੇ ਨਾਲ ਸੰਬੰਧਿਤ, ਅਸੀਂ ਆਮ ਲੋਕ ਆ, ਸਾਡੇ ਮੁੱਦੇ ਇੱਕੋ ਹੀ ਨੇ, ਅਸੀਂ ਪੀੜਤ ਆ। ਤਾਂ ਜਦੋਂ ਵੀ ਚਾਹੇ ਕੋਈ ਕਿਸਾਨਾਂ ਦਾ ਸੰਘਰਸ਼ ਆ, ਚਾਹੇ ਕੋਈ ਵਾਤਾਵਰਨ ਦਾ ਸੰਘਰਸ਼ ਆ, ਚਾਹੇ ਜਨਰਲ ਕੈਟਾਗਰੀ ਕੈਟਾਗਰੀ ਦਾ ਸੰਘਰਸ਼ ਆ, ਪੰਜਾਬ ਨੂੰ ਸਮੱਸਿਆਵਾਂ ਜਿਹੜੀਆਂ ਵੀ ਨੇ, ਅੱਜ ਪ੍ਰਵਾਸੀਆਂ ਦੀ ਸਮੱਸਿਆ ਨਾਲ ਵੀ ਤੁਸੀਂ ਭਲੀ ਭਾਂਤ ਹੋ, ਉਹ ਵੀ ਇੱਕ ਪੁਆਇੰਟ ਆ ਕਿ ਉਹ ਲੋਕੀ ਆਪਣੇ ਕੋਲ ਰਹਿ ਰਹੇ ਨੇ, ਆਪਣੀ ਆਰਥਿਕਤਾ ਦਾ ਇੱਕ ਅਹਿਮ ਪਹਿਲੂ ਬਣ ਗਏ।
ਉਹਨਾਂ ਉਹ ਜੇ ਚਾਹੇ ਐਸਸੀ ਨੇ, ਚਾਹੇ ਬੀਸੀ ਨੇ, ਆਪਣੇ ਪ੍ਰਦੇਸ਼ ਦੇ ਵਿੱਚ ਜਿੱਥੋਂ ਵੀ ਉਹ ਆਉਂਦੇ ਨੇ, ਪਰ ਇੱਥੇ ਆ ਕੇ ਬੈਨੀਫਿਟ ਉਹ ਐਸਸੀ ਦਾ ਨਹੀਂ ਲੈ ਸਕਦੇ। ਇੱਥੇ ਆ ਕੇ ਉਹ ਜਨਰਲ ਦੀਆਂ ਸੀਟਾਂ ਤੇ ਹੀ ਕਾਬਜ਼ ਹੁੰਦੇ ਨੇ ਜਦੋਂ ਉਹ ਕੋਈ ਨੌਕਰੀ ਲੈਂਦੇ ਨੇ ਜਾਂ ਐਡਮਿਸ਼ਨ ਲੈਂਦੇ ਨੇ, ਤਾਂ ਉੱਥੇ ਵੀ ਜਨਰਲ ਕੈਟਾਗਰੀ ਦਾ ਹੱਕ ਮਰ ਜਾਂਦਾ। ਤਾਂ ਬਹੁਤ ਮੁੱਦੇ ਨੇ, ਬਹੁਤ ਮਸਲੇ ਨੇ ਸਾਡੇ ਸਾਹਮਣੇ। ਅਸੀਂ ਜਿਹੜੇ ਗੰਭੀਰ ਮੁੱਦੇ ਨੇ ਜਿਨ੍ਹਾਂ ਤੋਂ ਵਾਕਿਫ ਆ, ਉਹਨਾਂ ਲਈ ਤਾਂ ਸੰਘਰਸ਼ ਕਰੀਏ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਹੁਣ ਇੱਕ ਲਹਿਰ ਖੜੀ ਕਰੀਏ ਕਿ ਸਾਡਾ ਜਿਹੜਾ ਜਨਰਲ ਕੈਟਾਗਰੀ ਦਾ ਕਮਿਸ਼ਨ ਆ, ਉਹ ਚਾਲੂ ਹਾਲਤ ਵਿੱਚ ਲਿਆਂਦਾ ਜਾਵੇ, ਉਹਦੇ ਚੇਅਰਮੈਨ ਮੈਂਬਰ ਨਿਯੁਕਤ ਕਰਕੇ, ਉਹਨੂੰ ਇੱਕ ਆਫਿਸ ਨਿਯੁਕਤ ਕਰਕੇ, ਉਹਨੂੰ ਜੋ ਵੀ ਗ੍ਰਾਂਟ, ਜੋ ਵੀ ਬਜਟ, ਜੋ ਵੀ ਉਹਨੂੰ ਐਲੋਕੇਟ ਕਰਨਾ ਉਹ ਕੀਤਾ ਜਾਵੇ। ਸਰਕਾਰ ਤੇ ਇਸ ਚੀਜ਼ ਦਾ ਦਬਾਅ ਬਣੀਏ, ਤਾਂ ਹੀ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਕਦੇ ਜਾ ਕੇ ਹੱਲ ਹੋਣਗੀਆਂ। ਤਾਂ ਲੋੜ ਆ ਬਹੁਤ ਸੰਘਰਸ਼ ਦੀ। ਤੁਹਾਡਾ ਸਾਰਿਆਂ ਦਾ ਅੱਜ ਇਸ ਕੈਲੰਡਰ ਨੂੰ ਰਿਲੀਜ਼ ਕਰਨ ਦੇ ਮੌਕੇ ਤੇ ਪਹੁੰਚਣ ਤੇ ਮੈਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਬੋਲਦਿਆਂ ਕੋਈ ਗੱਲ ਗਲਤ ਕਹੀ ਗਈ ਹੋਵੇ, ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਮਿੰਟ ਬਾਈ,
ਫੋਟੋ ਦੁਬਾਰੇ ਕਰ, ਫੋਟੋ ਦੁਬਾਰੇ ਕਰ। ਥੋੜਾ ਸਾ ਫੋਟੋ ਕਰ ਦੇ ਇੱਕ ਵਾਰੀ ਪਿੱਛੇ ਕਰ, ਪਿੱਛੇ ਹੋ ਕੇ ਸਾਰਾ ਕਰ ਦੇ।
ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ ਰੁਕ ਜਾਓ ਯਾਰ। ਇੰਨੀ ਕਿੰਨੀ।
ਪੰਜਾਹ ਪਰਸੈਂਟ ਰਿਜ਼ਰਵੇਸ਼ਨ ਸਾਰੇ ਕੋਟੇ ਪਾ ਕੇ ਪਹਿਲਾਂ ਹੀ ਸੀ। ਦਸ ਪਰਸੈਂਟ ਜਿਹੜੇ ਜਨਰਲ ਕੈਟਾਗਰੀ ਦਾ ਵੀਕਰ ਸੈਕਸ਼ਨ ਹੈ ਉਹਨੂੰ ਦੇ ਦਿੱਤੀ।
ਸੱਠ ਹੋ ਗਈ, ਬਾਕੀ ਰਹਿ ਗਈ ਚਾਲੀ ਪਰਸੈਂਟ। ਉਹਦੇ 'ਚ ਜਿਹੜੇ ਪੰਜਾਹ ਪਰਸੈਂਟ ਦੇ ਵਿੱਚੋਂ ਮੈਰਿਟ 'ਚ ਆ ਜਾਂਦੇ ਨੇ, ਦਸ ਮੈਂ ਛੱਡ ਰਿਹਾ ਅਜੇ ਉੱਪਰ ਵਾਲੇ ਵੀਕਰ ਸੈਕਸ਼ਨ ਵਾਲੇ, ਪੰਜਾਹ ਪਰਸੈਂਟ ਦੇ ਵਿੱਚੋਂ ਜਿਹੜੇ ਹਾਈ ਮੈਰਿਟ 'ਚ ਆ ਜਾਂਦੇ ਨੇ, ਉਹਨਾਂ ਨੂੰ ਕੋਟੇ ਤੋਂ ਉਹਨਾਂ ਦੀ ਕੰਸੈਂਟ ਤੋਂ ਬਿਨਾਂ ਹੀ ਉਹਨਾਂ ਦੀ ਕੈਟਾਗਰੀ ਚੇਂਜ ਕਰ ਦਿੱਤੀ ਜਾਂਦੀ ਹੈ। ਉਹਦੇ 'ਚ ਉਹਨਾਂ ਨੇ ਭਾਵੇਂ ਉਮਰ ਦਾ ਬੈਨੀਫਿਟ ਲਿਆ ਹੋਵੇ, ਭਾਵੇਂ ਉਹਨਾਂ ਨੇ ਫੀਸ ਭਰਨ ਦਾ ਬੈਨੀਫਿਟ ਲਿਆ ਹੋਵੇ, ਉਹਨਾਂ ਨੂੰ ਪੁੱਛਿਆ ਵੀ ਨਹੀਂ ਜਾਂਦਾ। ਜਿਹੜਾ ਮੈਰਿਟ 'ਚ ਆ ਗਿਆ, ਕੋਟੇ 'ਚੋਂ ਕੱਢ ਕੇ ਜਨਰਲ ਦੀਆਂ ਸੀਟਾਂ ਤੇ ਲਾ ਦਿੱਤਾ ਜਾਂਦਾ। ਉਹ ਅੱਜ ਦੀ ਡੇਟ 'ਚ ਲਗਭਗ ਪੱਚੀ ਪਰਸੈਂਟ ਪੋਸਟਾਂ ਜਿਹੜੀਆਂ ਹੈਗੀਆਂ ਉਹ ਲੈ ਕੇ ਜਾਣ ਲੱਗ ਗਏ। ਸੱਠ ਤੇ ਪੱਚੀ, ਪਚਾਸੀ ਪਰਸੈਂਟ ਹੋ ਗਿਆ। ਜਿਨ੍ਹਾਂ ਲੋਕਾਂ ਨੂੰ ਆਪਾਂ ਨੇ ਬਾਗਡੋਰ ਸੰਭਾਲਣੀ ਹੈ, ਜਿਹੜੇ ਗਰੀਬ ਨੇ, ਉਹ ਸਿਰਫ ਪੰਦਰਾਂ ਪਰਸੈਂਟ ਰਹਿ ਗਏ, ਸਿਰਫ ਪੰਦਰਾਂ। ਤਾਂ ਸਾਰੀਆਂ ਰਿਜ਼ਰਵ ਹੋ ਗਈਆਂ। ਇੱਕ ਹੋਰ ਦੇਖੋ ਕਿੱਥੇ ਠੱਗੀ ਲੱਗ ਰਹੀ ਹੈ। ਮੈਂ ਉਹ ਦਸ ਪਰਸੈਂਟ ਕਿਉਂ ਛੱਡੀਆਂ? ਪੱਚੀ ਪਰਸੈਂਟ ਦੇ ਵਿੱਚੋਂ ਜਿਹੜੇ ਮੈਰਿਟ 'ਚ ਆਏ ਉਹ ਤਾਂ ਜਨਰਲ ਦੀਆਂ ਸੀਟਾਂ ਤੇ ਲਾਤੇ, ਜਿਹੜੇ ਵੀਕਰ ਸੈਕਸ਼ਨ ਵਾਲੇ ਮੈਰਿਟ 'ਚ ਆਏ ਉਹ ਨਹੀਂ ਛੇੜੇ। ਹਾਲਾਂਕਿ ਉਹਨਾਂ ਚੋਂ ਵੀ ਬਣਦੀ, ਜਦ ਥੱਲੇ ਪੰਜਾਹ ਚੋਂ ਦੇ ਰਹੇ ਤੁਸੀਂ, ਉਹਨਾਂ ਦਾ ਚੋਂ ਵੀ ਉਹਨਾਂ ਨੂੰ ਵੀ ਮੈਰਿਟ 'ਚ ਕੱਢ ਦਿਓ। ਉਹ ਕਹਿੰਦੇ ਉੱਥੇ ਹੀ ਰਹਿਣਗੇ। ਜਿਨ੍ਹਾਂ ਨੇ ਵੀਕਰ ਸੈਕਸ਼ਨ 'ਚ ਅਪਲਾਈ ਕੀਤਾ ਉਹ ਵੀਕਰ 'ਚ ਰਹਿਣਗੇ, ਉਹਨਾਂ ਦੀ ਕੈਟਾਗਰੀ ਕੋਈ ਚੇਂਜ ਨਹੀਂ। ਸੋ ਇਹ ਧੱਕਾ ਜਿਹੜਾ ਹੱਦ ਤੋਂ ਵੱਧ ਹੋ।